ਹੁਣ ਜਿਨ੍ਹਾਂ ਦੇ ਤਖਤ ਢਹਿੰਦੇ ਸੀ ਗੁਰੂ ਨਾਨਕ ਪਾਤਸ਼ਾਹ ਦਾ, ਜਦੋਂ ਉਹਨੇ ਨਵੀਂ ਵਿਚਾਰ ਦਿੱਤੀ ਆ, ਜਦੋਂ ਹਨੇਰੀ ਝੁੱਲੀ ਆ, ਜਿਨ੍ਹਾਂ ਦੇ ਤਖਤ ਢਹਿੰਦੇ ਸੀ, ਜਿਨ੍ਹਾਂ ਦੀਆਂ ਜੜ੍ਹਾਂ ਹਿਲਦੀਆਂ ਸੀ, ਉਹਨਾਂ ਨੂੰ ਤਕਲੀਫ ਕਿਉਂ ਨਾ ਹੁੰਦੀ? ਉਹ ਕਿਉਂ ਨਾ ਤਿਆਰੀ ਕਰਦੇ? ਹੁਣ ਸਾਡੇ ਵਾਲਿਆਂ ਨੇ ਤਾਂ ਕਦੇ ਸੋਚਿਆ ਨਹੀਂ ਨਾ ਵੀ ਇੱਕ ਪਾਸੇ ਅਸੀਂ ਉਹਨਾਂ ਦੇ ਗ੍ਰੰਥਾਂ ਨੂੰ, ਉਹਨਾਂ ਦੀਆਂ ਲਿਖੀਆਂ ਹੋਈਆਂ ਗੱਲਾਂ ਨੂੰ, ਗੱਪ ਕਹਾਣੀਆਂ ਨੂੰ ਗੁਰੂ ਸਾਹਿਬ ਨਾਲ ਜੋੜ ਜੋੜ ਕੇ ਗੁਰੂ ਸਾਹਿਬ ਦੀ ਇੰਨੀ ਬੇਇੱਜ਼ਤੀ ਕਰਵਾ ਰਹੇ ਹਾਂ, ਉੱਥੇ ਸਾਨੂੰ ਕੋਈ ਤਕਲੀਫ ਨਹੀਂ ਹੁੰਦੀ। ਦੂਜੇ ਪਾਸੇ ਅਸੀਂ ਲੋਕਾਂ ਨੂੰ ਪਰੇਸ਼ਾਨੀ ਦੇਣ ਲਈ ਅਸੀਂ ਰੌਲਾ ਪਾ ਰਹੇ ਹਾਂ। ਜਦੋਂ ਤੋਂ ਵੀ ਇਹ ਖਾਲਿਸਤਾਨ ਸ਼ਬਦ ਆਇਆ ਆਜ਼ਾਦੀ ਦੇ ਵੇਲੇ ਤੋਂ ਲੈ ਕੇ, ਮਾਸਟਰ ਤਾਰਾ Singh ਹੁਣਾਂ ਨੂੰ ਪੜ੍ਹ ਕੇ ਦੇਖ ਲਓ, ਤਾਂ ਜਸਵੰਤ Singh ਕਮਲ ਨੂੰ ਪੜ੍ਹ ਕੇ ਦੇਖ ਲਿਓ, ਸਰਦਾਰ ਕਪੂਰ Singh ਦਾ ਇਹ ਆਪ ਰੌਲਾ ਪਾਉਂਦੇ ਆ, ਭਿੰਡਰਾਂ ਵਾਲੇ ਵੇਲੇ ਵੀ ਉਹਨਾਂ ਨੂੰ ਮਿਲਦਾ ਰਿਹਾ, ਉਹ 86 'ਚ ਡੈਥ ਹੋਈ ਆ ਉਹਦੀ। ਡਾਕਟਰ ਅਮਰਜੀਤ Singh ਉਹਦਾ ਅਕਸਰ ਜ਼ਿਕਰ ਕਰਦਾ ਸੀ। ਜਿਹੜੇ ਪੈਂਤੜੇ ਨੂੰ ਲੈ ਕੇ ਹੁਣ ਸਾਡੇ ਬੰਦੇ ਵੱਖਰੀ ਸਟੇਟ ਦੀ ਗੱਲ ਕਰਦੇ ਆ, ਕਿ ਉਹ ਪਹਿਲਾਂ ਨਹੀਂ ਗੱਲ ਹੋਈ? ਅਕਾਲੀ ਦਲ ਨੇ ਜਿਹਨੂੰ ਅਨੰਦਪੁਰ ਦਾ ਮਤਾ ਕਹਿੰਦੇ ਆ, ਉਹ ਅਕਾਲੀ ਦਲ ਨੇ ਲਿਖਵਾਇਆ ਸੀ ਕਿਸੇ ਵੇਲੇ। ਲੌਂਗੋਵਾਲ ਹੁਣਾਂ ਦੇ ਵੇਲੇ ਦੀਆਂ ਕਿਤੇ ਸ਼ਰਤਾਂ ਪੜ੍ਹ ਕੇ ਦੇਖਿਓ, ਜਿਹੜੀਆਂ ਮੰਗਾਂ ਸੀ ਉਹਨਾਂ ਦੀਆਂ ਸੈਂਟਰ ਦੇ ਕੋਲੋਂ। ਹੁਣ ਮਸਲਾ ਕੀ ਆ, ਜਦੋਂ ਬੁਰਕੀ ਮਿਲਦੀ ਆ, ਪਹਿਲੀ ਗੱਲ ਤਾਂ ਜਿਹੜਾ ਬੰਦਾ ਪਾਵਰ ਵਿੱਚ ਹੁੰਦਾ, ਜਿਹੜਾ ਤਾਕਤ ਵਿੱਚ ਹੁੰਦਾ ਆ, ਜਿਹਦੇ ਕੋਲ ਕੰਟਰੋਲ ਹੁੰਦਾ ਆ, ਉਹ ਕਦੇ ਐਜੀਟੇਸ਼ਨ ਨਹੀਂ ਕਰਦਾ, ਨਾ ਕਦੇ ਹੱਲ ਲੱਭਦਾ। ਬਾਦਲਾਂ ਨੇ ਜਿੰਨਾ ਰੌਲਾ ਪੰਜਾਬ ਦੇ ਵਿੱਚ ਪੰਥ ਦਾ, ਕੌਮ ਦਾ ਤਖਤ ਤੋਂ ਲਹਿਣ ਤੋਂ ਬਾਅਦ ਪਾਇਆ, ਉਹ ਉਹਦੀ 10% ਵੀ ਗੱਲਬਾਤ ਇਹਨਾਂ ਨੇ ਜਦੋਂ ਤਾਕਤ ਵਿੱਚ ਹੁੰਦੇ ਉਦੋਂ ਨਹੀਂ ਕੀਤੀ। ਭਾਜਪਾ ਕਿਉਂ ਵਾਰ-ਵਾਰ 84 ਦੀ ਗੱਲ ਉਛਾਲਦੀ ਆ? ਕਿ ਉਹਨੂੰ ਪਤਾ ਹੈ ਵੀ ਜਦੋਂ 84 ਜੂਨ ਦੀ ਜਾਂ ਨਵੰਬਰ ਦੀ ਗੱਲ ਆਉਣੀ ਆ, ਉਦੋਂ ਕਾਂਗਰਸ ਖੁੱਡੇ ਲੈਣ ਲੱਗਣੀ ਆ। ਪਰ ਸਾਡੇ ਵਾਲਿਆਂ ਦੇ ਉੱਤੇ ਸਾਨੂੰ ਆਉਂਦਾ ਵੀ ਆਪ ਤੁਸੀਂ ਜਿੰਨੀ ਗੁੰਡਾਗਰਦੀ ਕਰਦੇ ਆ, ਜੇ ਕੋਈ ਬੰਦਾ ਵਿਰੁੱਧ ਕਮੈਂਟ ਕਰ ਦੇਵੇ, ਤੁਹਾਡੇ ਬਾਰੇ ਬੋਲ ਦੇਵੇ, ਉਹਦੀ ਮਾਂ ਭੈਣ ਟੱਬਰਾਂ ਤੱਕ ਜਾ ਕੇ ਜਿਹੜੀਆਂ ਫੋਟੋ ਐਡਿਟ ਹੋਣ ਦਾ ਕੰਮ ਹੋਇਆ ਬਘੇਲੇ ਉਹਨਾਂ ਨੇ ਆ 10-12 ਸਾਲ ਉਹ ਗੰਦ ਪਾਇਆ ਜਿਹੜਾ ਰਹੇ ਰੱਬ ਦਾ ਨਾਂ। ਉਹ ਤਾਂ ਹੁਣ ਇਦਾਂ ਹੋ ਗਿਆ ਵੀ ਮੋਹਰਿਓਂ ਲੋਕ ਬੋਲਣ ਲੱਗ ਪਏ। ਬਘੇਲੇ ਦੀ ਸਕੀ ਭੈਣ ਨੇ ਵੀ ਇਸ ਗੱਲ ਦਾ ਇਲਜ਼ਾਮ ਲਾਇਆ ਸੀ ਵੀ ਫੋਟੋ ਐਡਿਟ ਕਰਦਾ ਹੈ। ਮਤਲਬ ਜਿਹੜੇ ਬੰਦੇ ਦਾ ਮੂੰਹ ਪੈ ਗਿਆ, ਇਹ ਇਦਾਂ ਅਗਲੇ ਨੂੰ ਡਰਾਇਆ ਜਾ ਸਕਦਾ। ਹੁਣ ਜਿਨ੍ਹਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਨੇ, ਜਿਨ੍ਹਾਂ ਨੇ ਕਿਤੇ ਮਾੜਾ ਮੋਟਾ ਕਲੇਸ਼ ਕਰ ਦਿੱਤਾ, ਨਾਲੇ ਬਦਨਾਮ ਹੁੰਦਾ, ਇੱਕ ਟੀਮ ਆ ਬਣੀ, ਉਹ ਸਾਰਿਆਂ ਨੂੰ ਪਤਾ ਹੈ ਵੀ ਕੋਈ ਹੈਗਾ ਜੀ ਜਿਹੜਾ ਇੱਦਾਂ ਕਰਦਾ, ਸਾਨੂੰ ਕੀ ਪਤਾ ਸੀ ਥੋੜ੍ਹੀ ਆ। ਹੁਣ ਜਿੱਦਾਂ ਜਿੱਦਾਂ ਸਾਈਬਰ ਕ੍ਰਾਈਮ ਦੀ ਗੱਲ ਆਈ ਆ, ਜਿੱਦਾਂ ਜਿੱਦਾਂ ਸੋਸ਼ਲ ਮੀਡੀਆ ਦੇ ਉੱਤੇ ਜੋ ਕੁਛ ਬਿਹਾਈਂਡ ਦਾ ਸੀਨ ਹੁੰਦਾ ਉਹਦੀ ਇਨਕੁਆਇਰੀ ਹੋਣ ਲੱਗ ਪਈ, ਸ਼ਿਕਾਇਤਾਂ ਹੋਣ ਲੱਗ ਪਈਆਂ, ਠੀਕ ਹੈ। ਉਹ ਨਜਾਇਜ਼ ਵੀ ਫਾਇਦਾ। ਮੇਰੀ ਆਈਡੀ ਇੱਕ ਹਫ਼ਤਾ ਬੰਦ ਰਹੀ, ਕਿਸੇ ਹੋਰ ਦੀ ਪੋਸਟ ਕਿਸੇ ਨੇ ਭੇਜੀ ਸੀ, ਲਿਖੀ ਸੀ ਕਿਸੇ ਨੇ, ਮੈਂ ਸ਼ੇਅਰ ਕਰ ਦਿੱਤੀ, 6 ਦਿਨ ਬੰਦ ਰਹੀ। ਪਿਛਲੇ ਵੀਰਵਾਰ 11 ਵਜੇ ਖੁੱਲੀ ਤੇ ਸ਼ੁੱਕਰਵਾਰ ਸਵੇਰੇ ਇੱਕ ਮਹੀਨੇ ਲਈ ਫਿਰ ਬਲੌਕ ਹੋ ਗਈ। ਆਸਟ੍ਰੇਲੀਆ ਤੋਂ ਬਾਈ ਬਚਿੱਤਰ Singh, ਉਹਨੇ ਇੱਕ ਵੀਡੀਓ ਪਾਈ ਹੋ ਸੀ ਮੁੱਖ ਮੰਤਰੀ ਬਾਰੇ, ਉਹਦੇ ਉੱਤੇ ਥੋੜ੍ਹਾ ਜਿਹਾ ਲਿਖਿਆ ਸੀ, ਜਿੱਦਾਂ ਉਹਨੇ ਪਾਈ ਹੋ ਸੀ ਉੱਦਾਂ ਮੈਂ ਥੱਲੇ ਸ਼ੇਅਰ ਕਰ ਦਿੱਤੀ। ਉਹ ਪੋਸਟ ਬਚਿੱਤਰ Singh ਵਾਲੀ ਫੇਸਬੁੱਕ ਤੇ ਅਜੇ ਵੀ ਘੁੰਮ ਰਹੀ ਆ, ਪਰ ਮੇਰੀ ਆਈਡੀ ਉਸ ਪੋਸਟ ਦੇ ਕਰਕੇ ਇੱਕ ਮਹੀਨੇ ਲਈ ਬਲੌਕ ਕਰ ਦਿੱਤੀ। ਹੁਣ ਕਿਸ ਪੱਧਰ ਤੇ ਸ਼ਿਕਾਇਤਾਂ ਹੁੰਦੀਆਂ ਆ, ਕਿਸ ਪੱਧਰ ਤੇ ਉਹਦੀ ਟਰਾਂਸਲੇਸ਼ਨ ਕਰਕੇ ਉਹਦੇ ਚੋਂ ਕੀ ਲੱਭ ਕੇ ਦੱਸਿਆ ਜਾਂਦਾ ਆ, ਕਿੱਦਾਂ ਦਾ ਉਹਨਾਂ ਦਾ ਸਿਸਟਮ ਆ ਸ਼ਿਕਾਇਤ ਸੁਣਨੇ ਵਾਲਾ। ਪਰ ਜਦੋਂ ਉਹ ਸ਼ੁਰੂ ਹੋਇਆ, ਫਿਰ ਇਹਨਾਂ ਦਾ ਆਪਣਾ ਜਿਹੜਾ ਦੁਨੀਆ ਨੂੰ ਪਰੇਸ਼ਾਨ ਕਰਨ ਵਾਲਾ ਕੰਮ ਸੀ ਉਹ ਕੰਟਰੋਲ ਵਿੱਚ ਆ ਗਿਆ। ਅੱਜ ਠੀਕ ਆ, ਇਹ ਦੂਜੇ ਤਰੀਕੇ ਨਾਲ ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਓਬਵੀਅਸ ਆ ਵੀ ਵਿਹਲੜਾਂ ਦੀ ਟੀਮ ਹੋਊਗੀ ਬੈਠੀ ਜਿਹੜੀ ਦੇਖ ਰਹੀ ਆ ਵੀ ਇੱਥੇ ਇਹ ਚੀਜ਼ਾਂ ਦੀ ਰਿਸਟ੍ਰਿਕਸ਼ਨ ਆ, ਇੱਥੇ ਆਹ ਸ਼ਬਦ ਵਰਤਿਆ ਗਿਆ, ਇੱਥੇ ਆਹ ਗੱਲ ਕਹੀ ਗਈ ਆ। ਠੀਕ ਹੈ, ਗੱਲ ਬੇਸ਼ੱਕ ਇਹਨਾਂ ਦੇ ਆਪਣੇ ਬੰਦੇ ਨੇ ਕਹੀ ਆ, ਹੁਣ ਮੁੱਖ ਮੰਤਰੀ ਦੇ ਮੂੰਹ ਚੋਂ ਕੋਈ ਇਦਾਂ ਦਾ ਸ਼ਬਦ ਨਿਕਲਿਆ ਹੈ ਜਿਹਦੇ ਤੇ ਸ਼ਿਕਾਇਤ ਹੋ ਸਕਦੀ ਸੀ, ਪਰ ਪੋਸਟ ਮੇਰੀ ਦੇ ਉੱਤੇ ਹੋਣਾ। ਚਲੋ ਅਸੀਂ ਵੀ ਗਾਹਾਂ ਤੋਂ ਖਿਆਲ ਕਰ ਲਾਂਗੇ, ਆਪ ਦੂਜੀਆਂ ਪੋਸਟਾਂ ਨਹੀਂ ਸ਼ੇਅਰ ਕਰਾਂਗੇ। ਪਰ ਜਿਹੜਾ ਸਵਾਲ ਆ ਸਾਡਾ ਉਹ ਵਾਰ-ਵਾਰ ਇਹੀ ਆ ਜਿਹੜੇ ਲੋਕ ਦੂਜਿਆਂ ਦੀ ਆਜ਼ਾਦੀ ਬਰਦਾਸ਼ਤ ਨਹੀਂ ਕਰਦੇ, ਉਹਨਾਂ ਨੂੰ ਪਰੇਸ਼ਾਨ ਕਰਦੇ, ਉਹਨਾਂ ਨੂੰ ਬਲੈਕਮੇਲ ਕਰਦੇ ਆ, ਹੱਦ ਤੱਕ ਜਾਂਦੇ ਆ। ਅਲਟੀਮੇਟਲੀ ਤੁਸੀਂ ਕਰ ਸਕਦੇ, ਲੋਕਾਂ ਨੂੰ ਬੇਵਕੂਫ ਬਣਾ ਸਕਦੇ। ਮਾਸਟਰ ਤਾਰਾ Singh ਵਰਗਿਆਂ ਨੇ ਕਿੰਨੇ ਸਾਲ ਬਣਾਇਆ, ਅਖੀਰ ਦੇ ਵਿੱਚ ਜਦੋਂ ਫੈਸਲਾ ਕਰਨ ਦੀ ਘੜੀ ਆਈ ਉਦੋਂ ਬਲਦੇਵ Singh ਨੂੰ ਮਿਨਿਸਟਰੀ ਦਵਾ ਕੇ। ਹੁਣ ਸਵਾਲ ਜਿਹੜਾ ਸਾਡੇ ਸੋਚਣ ਲਈ ਆ, ਸਾਡੇ ਆਪਣੇ ਲਈ ਆ, ਉਹ ਇਹ ਆ ਵੀ ਸਾਡੀ ਵਫਾਦਾਰੀ ਕਿਹਦੇ ਨਾਲ ਆ। ਜਿਹੜਾ ਵੀ ਬੰਦਾ, ਜਿਹੜੇ ਆਮ ਲੋਕ ਤੁਰੇ ਹੋਆ, ਕੀ ਤੁਹਾਡੀ ਵਫਾਦਾਰੀ ਪੰਨੂ ਹੋਣਾ ਨਾਲ ਆ, ਖਾਲਿਸਤਾਨ ਦੀ ਸਟੇਟ ਨਾਲ ਆ, ਕਿਸੇ ਦੀ ਮਿਨਿਸਟਰੀ ਲੈਣ ਨਾਲ ਆ, ਜਿਹੜੀ ਗੱਲ ਅੱਜ ਤੋਂ 70-75 ਸਾਲ ਪਹਿਲਾਂ ਜਿਹੜਾ ਦੁੱਖੜਾ ਮਾਸਟਰ ਤਾਰਾ Singh ਰੋ ਰਿਹਾ ਸੀ, ਕਹਿੰਦੇ ਕਿਸੇ ਨੇ ਵਧਾਈਆਂ ਦਿੱਤੀਆਂ ਵੀ ਦੇਸ਼ ਆਜ਼ਾਦ ਹੋ ਗਿਆ, ਅੰਗਰੇਜ਼ ਛੱਡ ਕੇ ਜਾ ਰਹੇ ਆ, ਮੁਬਾਰਕਾਂ। ਤੇ ਉਹ ਮੂੰਹ ਲਮਕਾ ਲਿਆ, ਢਿੱਲੀ ਜਿਹੀ ਆਵਾਜ਼ ਦੇ ਵਿੱਚ ਕਹਿੰਦਾ ਕਾਹਦੀਆਂ? ਸਾਨੂੰ ਤਾਂ ਕਹਿੰਦਾ ਫਿਕਰ ਪਿਆ ਆ ਵੀ ਪੰਜਾਬ ਦੀ ਨੌਜਵਾਨੀ ਨੂੰ ਰੋਕ ਕੇ ਕਿੱਦਾਂ ਇਕੱਠਾ ਕਿੱਦਾਂ ਕਰਕੇ ਰੱਖਾਂਗੇ। ਅੱਗੇ ਤਾਂ ਕਹਿੰਦਾ ਕੋਈ ਗੱਲ ਹੁੰਦੀ ਸੀ ਸੜਕਾਂ ਤੇ ਉਤਾਰ ਦੇਈਦਾ ਸੀ ਮੁਜ਼ਾਹਰੇ ਕਰਨ ਲਈ, ਹੁਣ ਦੇਸ਼ ਆਜ਼ਾਦ ਹੋ ਜਾਣਾ, ਹੁਣ ਕੋਈ ਮਸਲਾ ਨਹੀਂ ਰਹਿਣਾ, ਹੁਣ ਕੀ ਕਰਾਂਗੇ ਇਹਨਾਂ ਨੂੰ। ਮਤਲਬ 80-90 ਸਾਲ ਤੋਂ ਅਸੀਂ ਜਿਹੜੇ ਬੰਦੇ ਅਸੀਂ ਕਹਿੰਦੇ ਨਾ ਵੀ ਮਹਾਰਾਜਾ ਰਣਜੀਤ Singh ਦੇ ਵੇਲੇ ਅਸੀਂ ਐਂ ਕਰ ਦਿੱਤਾ, ਇੱਦਾਂ ਕਰ ਦਿੱਤਾ, ਇੱਦਾਂ, ਉਹ ਨਹੀਂ ਭਾਈ, ਅਸੀਂ ਉਸ ਥਾਂ ਵਿੱਚ ਜੰਮੇ ਪਲੇ ਹਾਂ। ਹੁੱਲੜਬਾਜੀ ਸਾਡੇ ਜੀਨਸ ਦੇ ਵਿੱਚ ਆ। ਦਿਮਾਗ ਨਾਲ ਸੋਚਣਾ ਸਾਨੂੰ ਪਰੇਸ਼ਾਨੀ ਲੱਗਦੀ ਆ, ਕਸ਼ਟ ਲੱਗਦਾ ਸਾਨੂੰ। ਸਾਡੇ ਗੀਤਾਂ ਵਿੱਚ, ਸਾਡੇ ਮੁਹਾਵਰਿਆਂ ਵਿੱਚ, ਸਾਡੇ ਕਲਚਰ ਵਿੱਚ, ਜਿਹਨੂੰ ਸੱਭਿਆਚਾਰ ਕਹਿੰਦੇ ਹਾਂ ਅਸੀਂ, ਉਹਦੇ ਵਿੱਚ ਸੋਚਣਾ, ਵਿਚਾਰ ਕਰਨਾ, ਸਲਾਹ ਕਰਨੀ ਹੈ ਨਹੀਂ, ਡਿਕਸ਼ਨਰੀ 'ਚ ਹੈ ਨਹੀਂ ਸਾਡੇ। ਦੇਖ ਲਵਾਂਗੇ, ਚੱਕ ਦਿਓ, ਮਾਰ ਦਿਓ। ਜੇ ਵਫਾਦਾਰੀ ਇਹਨਾਂ ਚੱਕ ਦਿਓ ਮਾਰ ਦਿਓ ਕਰ ਰਹੇ ਲੀਡਰਾਂ ਦੇ ਪ੍ਰਤੀ ਹੀ ਹੈ, ਫਿਰ ਕੋਈ ਸ਼ਰਮ ਵਾਲੀ ਗੱਲ ਨਹੀਂ। ਪਰ ਜਿਹਦੀ ਵਫਾਦਾਰੀ ਗੁਰੂ ਸਾਹਿਬ ਦੇ ਨਾਲ ਆ, ਉਹਨੂੰ ਜ਼ਰੂਰ ਸੋਚਣਾ ਚਾਹੀਦਾ ਵੀ ਮੁੱਢਲੀ ਵਫਾਦਾਰੀ ਕਿੱਥੇ ਹੈ ਮੇਰੀ। ਪਹਿਲਾ ਕੰਮ ਆ ਮੈਂ ਆਪ ਆਜ਼ਾਦ ਹੋਵਾਂ ਆਪਣੇ ਆਪ ਦੇ ਬਾਰੇ। ਜੇ ਖੁਦ ਮੁਖਤਿਆਰੀ ਦੀ ਗੱਲ ਆ ਕਿ ਮੈਂ ਇਹਨਾਂ ਬੰਧਨਾਂ ਤੋਂ, ਇਹਨਾਂ ਮਰਿਆਦਾਵਾਂ ਤੋਂ ਆਜ਼ਾਦ ਹੋ ਗਿਆ। ਸਟੇਟ ਦਾ ਸਾਨੂੰ ਫਿਕਰ ਪਿਆ ਆ। ਜੇ ਭਿੰਡਰਾਂ ਵਾਲੇ ਦੀ ਵੀ ਗੱਲ ਕਰੀਏ, Tria Charitra ਦੀ ਜਦੋਂ ਗੱਲ ਆਉਂਦੀ ਆ, ਸੂਰਜ ਪ੍ਰਕਾਸ਼ ਦੀ ਜਦੋਂ ਗੱਲ ਆਉਂਦੀ ਆ, ਗਿਆਨੀ ਗੁਰਬਚਨ Singh ਦੀਆਂ ਕਿਤਾਬਾਂ ਦੀ ਜਦੋਂ ਗੱਲ ਆਉਂਦੀ ਆ, ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਕਿੱਥੇ ਖੜਾਂਗੇ ਅਸੀਂ ਜਾ ਕੇ? ਨਾਅਰੇ ਲਾਉਣ ਨਾਲ, ਸਟੇਟ ਨੂੰ ਗਾਲਾਂ ਕੱਢਣੇ ਨਾਲ, ਮਿਨਿਸਟਰਾਂ ਨੂੰ ਕੀ ਭਿੰਡਰਾਂ ਵਾਲੇ ਦੇ ਗਿਆਨੀ ਜੈਲ Singh ਨਾਲ, ਸੰਜੇ ਗਾਂਧੀ ਨਾਲ ਸੰਬੰਧਾਂ ਬਾਰੇ ਸਾਨੂੰ ਸ਼ੱਕ ਆ ਕਿਸੇ ਨੂੰ? 84 ਤੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਇੱਕ ਮੈਂਬਰ ਨੂੰ ਵੀ ਛੋਹਿਆ ਨਾ ਜਾਣਾ, ਸਾਨੂੰ ਪਤਾ ਨਹੀਂ ਲੱਗਦਾ। ਸਟੇਟ ਦਾ ਜਦੋਂ ਜੀ ਕਰਦਾ, ਏਜੰਸੀਆਂ ਦਾ ਜਦੋਂ ਜੀ ਕਰਦਾ ਕਿਸੇ ਵੀ ਬੰਦੇ ਨੂੰ ਆਪਣੇ, ਦੇਖੋ ਲੋਕਾਂ ਨੂੰ ਖੁਸ਼ ਕਰਨ ਲਈ ਜਿਹੜਾ ਵਗਦਾ ਵਹਿਣ ਆ, ਉਹਦੇ ਵਿੱਚ ਕਿਸੇ ਦੇ ਉੱਤੇ ਪਈ ਹੋਈ ਸਟ੍ਰੈਸ ਨੂੰ ਰਿਲੀਵ ਕਰਨ ਲਈ ਪਹਿਲਾਂ ਕੰਮ ਕਰਵਾ ਲੈਂਦੇ ਆਪਣਾ।
ਕੰਮ ਕਰਨ ਲਈ ਪਹਿਲਾਂ ਤਾਂ ਉਹਨਾਂ ਨੇ ਆਪ ਹੀ ਭਿੰਡਰਾਂਵਾਲਾ ਖੜਾ ਕਰ ਲਿਆ, ਆਪ ਹੀ ਦਰਬਾਰ ਸਾਹਿਬ ਦੇ ਅੰਦਰ ਹਥਿਆਰ ਜਾਣ ਦਿੱਤੇ, ਆਪਣਾ ਉਹਨਾਂ ਦਾ ਪ੍ਰੈਸ਼ਰ ਟੌਹੜੇ ਵਰਗਿਆਂ ਤੇ ਰਿਹਾ ਹੋਊਗਾ। ਸਟੇਟ ਨੇ ਹਾਲਾਤ ਉੱਥੇ ਤੱਕ ਲੈ ਆਂਦੇ ਪਏ, ਟੌਹੜੇ ਦੀ ਲੌਂਗੋਵਾਲ ਦੀ ਰੰਜਿਸ਼ ਦਾ ਫਾਇਦਾ ਲੈ ਕੇ ਭਿੰਡਰਾਂਵਾਲਾ ਉੱਥੇ ਜਾ ਕੇ ਬਹਿ ਗਿਆ ਅਕਾਲ ਤਖਤ ਦੇ ਉੱਤੇ। ਸੈਂਟਰ ਦੀਆਂ ਹਦਾਇਤਾਂ ਨਾਲ IAS Gurtej Singh military ਦੇ ਕਿਸੇ ਜਰਨੈਲ ਦੀ ਗੱਲ ਕਰ ਰਿਹਾ ਸਿਨਹਾ ਦੀ, ਤੇ ਉਹਨੇ ਮੈਨੂੰ ਆ ਕੇ ਕਿਹਾ ਸੀ ਵੀ ਸਾਡੇ ਕੋਲ ਇੱਕ ਟਰੱਕ ਆ ਹਥਿਆਰਾਂ ਦਾ, ਵੀ ਭਿੰਡਰਾਂ ਵਾਲਾ ਲੜਾਈ ਲੜਨੀ ਚਾਹੁੰਦਾ। ਉਹਨੂੰ ਕਹਿੰਦਾ ਮੈਂ ਜਵਾਬ ਦੇ ਦਿੱਤਾ। ਬਾਅਦ ਚ ਕਹਿੰਦਾ ਮੈਨੂੰ ਪਤਾ ਲੱਗਾ ਵੀ ਉਹ ਸਾਰੇ ਦੇ ਸਾਰੇ ਹਥਿਆਰ ਅੰਦਰ ਪਹੁੰਚੇ ਆ, ਜਿਹਨੂੰ ਭਿੰਡਰਾਂ ਵਾਲੇ ਦਾ ਬਹੁਤ ਵੱਡਾ ਮੁਦਈ ਮੰਨਦੇ ਅਸੀਂ। ਚਾਹੇ ਉਹ ਪੁਲਿਸ ਨੂੰ ਖੁੱਲ੍ਹ ਦੇਣ ਦੀ ਹਦਾਇਤ ਹੋਈ ਆ ਜਿਹਦੇ ਰਾਹੀਂ ਹਥਿਆਰ ਪਹੁੰਚੇ ਆ, ਚਾਹੇ CRP ਨੇ ਆਪ ਲੰਘਾਏ ਆ, ਉਹਨੂੰ ਖੜਾ ਵੀ ਕਰ ਲਿਆ, ਉਹਦੀ ਚੜ੍ਹਾਈ ਵੀ ਕਰਵਾ ਦਿੱਤੀ, ਅੰਦਰ ਹਥਿਆਰ ਵੀ ਬਾੜ ਦਿੱਤੇ, ਉਧਰ ਜਿੱਦਣ ਜੀ ਕੀਤਾ ਅਟੈਕ ਕਰਵਾ ਕੇ ਅਸੀਂ ਕਹਿੰਦੇ 2 ਲੱਖ ਨੌਜਵਾਨ ਮਾਰਾ ਦਿੱਤਾ। ਲੋਕਾਂ ਤੇ ਪ੍ਰੈਸ਼ਰ ਨਾ ਹੋਵੇ, ਲੋਕ ਸਟ੍ਰੈਸ ਵਿੱਚ ਨਾ ਜਾਣ, ਅਗਲੇ ਨੇ ਇੰਦਰਾ ਗਾਂਧੀ ਦਾ ਕੰਡਾ ਨਾਲੇ ਆਪਣਾ ਕੰਮ ਕਰ ਲਿਆ। ਸਾਡੇ ਵਾਲਿਆਂ ਦਾ ਨਾਂ ਲੈ ਕੇ 30-35 ਹਜ਼ਾਰ ਮੁੜ ਕੇ ਫੀ ਮਾਰ ਦਿੱਤਾ। ਬਿਲਕੁਲ ਸਾਰਾ ਕੁਝ ਰਿਪੀਟ ਬੇਅੰਤ Singh ਦੀ ਵਾਰੀ ਹੋਇਆ। ਜਿਨ੍ਹਾਂ ਪੰਜ ਵੜ ਵਰਗਿਆਂ ਨੇ, ਅਜਮੇਰ Singh ਵੀ ਮੰਨਦਾ ਇਸ ਗੱਲ ਨੂੰ, ਪਿੱਛੇ ਭਗਵਾਨ Singh ਦੀ, ਭਗਵੰਤ Singh, ਸ਼ਾਇਦ ਭਗਵਾਨ Singh ਦੀ ਇੰਟਰਵਿਊ ਸੀ ਇੱਥੇ YouTube ਤੇ ਘੁੰਮਦੀ, ਉਹ ਸੁਣਨੇ ਵਾਲੀ ਆ ਵੀ ਲਾਭ Singh ਹੁਣੀ ਕਿੱਦਾਂ ਦੇ ਕਤਲ ਕੀਤੇ ਆ ਉਸ ਵੇਲੇ, ਜਦੋਂ ਇਲੈਕਸ਼ਨ ਦਾ ਬਾਈਕਾਟ ਕਰਵਾਇਆ ਇਹਨਾਂ ਨੇ, ਜਦੋਂ ਬੇਅੰਤ Singh ਮੁੱਖ ਮੰਤਰੀ ਬਣਿਆ। ਕੈਰੋਂ ਦੇ ਟੱਬਰ ਦਾ ਪਤਾ ਨਹੀਂ, ਕਾਂਗਰਸ ਦਾ ਟੱਬਰ ਸੀ ਉਹ। ਉਹਨਾਂ ਦੀ ਸਪੋਰਟ ਦੇ ਲਈ ਉਹਨਾਂ ਦੀਆਂ ਕਾਰਾਂ ਦੇ ਵਿੱਚ ਪੰਜਵੜ ਨੂੰ ਘੁੰਮਦੇ ਨੂੰ ਦੇਖਿਆ ਗਿਆ ਸੀ। ਆਪਣਿਆਂ ਦੇ ਉੱਤੇ ਦਬਾਅ ਪਾਇਆ ਗਿਆ, ਇਲੈਕਸ਼ਨ ਦਾ ਬਾਈਕਾਟ ਕਰਵਾਇਆ ਗਿਆ, ਮੈਦਾਨ ਖਾਲੀ ਸੀ। ਹੁਣ ਜਿਹੜੇ ਖਾੜਕੂ ਗਰੁੱਪ ਆ, ਜਿਨ੍ਹਾਂ ਦੀ ਸਪੋਰਟ ਸਿੱਧਾ ਸੈਂਟਰ ਸਿੱਧੀ ਕਾਂਗਰਸ ਕਰ ਰਹੀ ਸੀ, ਉਹਨਾਂ ਨੇ ਜੇ ਬਾਈਕਾਟ ਕੀਤਾ ਤਾਂ ਮਦਦ ਕਿਹਦੀ ਹੋਈ? ਤਾਂ ਕਾਂਗਰਸ ਦੀ ਮਦਦ ਹੋਈ ਨਾ। ਹੁਣ ਸਪੋਰਟ ਵੀ ਕਾਂਗਰਸ ਉਹਨਾਂ ਦੀ, ਸੈਂਟਰ ਉਹਨਾਂ ਦੀ ਕਰ ਰਿਹਾ ਸੀ, ਜਿਹੜੇ ਪੰਜਾਬ ਦੇ ਵਿੱਚ ਅੱਗ ਲਾ ਰਹੇ ਸੀ ਲੋਕਾਂ ਦੇ ਅੰਦਰ, ਨੌਜਵਾਨਾਂ ਨੂੰ ਤਿਆਰ ਕਰ ਰਹੇ ਸੀ।
ਔਰ ਜਿੰਨੇ ਬੰਦੇ ਇਦਾਂ ਦਾ ਦਲਾਲੀ ਦਾ ਕੰਮ ਕਰਦੇ ਸੀ, ਆਖੀਰ ਦੇ ਵਿੱਚ, ਬਿਲਕੁਲ ਅਖੀਰ ਦੇ ਵਿੱਚ ਗਿੱਲ ਨੇ ਚੱਕੇ ਆ, ਨਹੀਂ ਤਾਂ ਉਹਨਾਂ ਦਾ ਬਾਲ ਬਿੰਕਾ ਨਹੀਂ ਹੋਇਆ। ਸੁਖਦੇਵ Singh ਬੱਬਰ ਵਰਗੇ ਬੰਦੇ ਕਿੰਨੇ ਸਾਲ ਇੱਕ ਵਪਾਰੀ ਬਣ ਕੇ ਉੱਥੇ ਬੈਠੇ ਰਹੇ, ਉਹ ਨਾ ਚੱਲ ਦਲਜੀਤ Singh ਬਿੱਟੂ ਕਿੰਨਾ ਚਿਰ ਬੈਠਾ ਰਿਹਾ। ਬਿਲਕੁਲ ਜਦੋਂ ਅਖੀਰ ਆ ਗਿਆ, ਸਫਾਈ ਹੋਣ ਦਾ ਟਾਈਮ ਆ ਗਿਆ, ਉਦੋਂ ਚੱਕੇ ਉਹ। ਔਰ ਜਿੱਦਣ ਜੀ ਕੀਤਾ ਉਹਨਾਂ ਦਾ, ਠੀਕ ਹੈ, ਪਹਿਲਾਂ ਪਾੜ ਲੈ, ਉਹਨਾਂ ਦੇ ਰਾਹੀਂ ਬਾਈਕਾਟ ਕਰਵਾ ਲੈ, ਬੇਅੰਤ Singh ਮੁੱਖ ਮੰਤਰੀ ਬਣਵਾ ਦਿੱਤਾ, ਬੇਅੰਤ Singh ਦੇ ਰਾਹੀਂ ਸਫਾਈ ਕਰਵਾ ਦਿੱਤੀ ਪੰਜਾਬ ਦੀ। ਜਦੋਂ ਸਾਰਾ ਕੁਝ ਹੋ ਗਿਆ ਉਦੋਂ ਸਿੱਖ ਸਿਪਾਹੀ ਚੱਕ ਆ ਕੇ, ਉਹ ਹੁਣ ਸਾਰਿਆਂ ਨੂੰ ਪਤਾ ਵੀ ਗਿੱਲ ਨੇ ਕੰਮ ਕਰਵਾਇਆ, ਆਪਣੀ ਰੰਜਿਸ਼ ਕੱਢੀ ਜਾਂ ਅਗਲੇ ਨੂੰ ਪਤਾ ਲੱਗ ਗਿਆ ਵੀ ਨਹੀਂ ਕਿਸੇ ਕੰਮ ਦਾ, ਜਾਂ ਉਹਨਾਂ ਨੂੰ ਇਹ ਲੱਗਦਾ ਸੀ ਵੀ ਹੁਣ ਪੰਜਾਬ ਦੇ ਲੋਕਾਂ ਨੂੰ ਇਹ ਜਿੱਤ ਦਾ ਅਹਿਸਾਸ ਹੋ ਜਾਏ, ਕਿਸੇ ਇੱਕ ਦੀ ਬਲੀ ਦੇ ਦਿਓ। ਡੈਮੋਕ੍ਰੈਟਿਕ ਸਟੇਟ ਦੇ ਵਿੱਚ ਜਦੋਂ ਸਟੇਟ ਅਤਿਆਚਾਰ ਕਰਦੀ ਆ ਤਾਂ ਇਹ ਪੈਂਤੜਾ ਬਹੁਤ ਪੁਰਾਣਾ ਆ, ਕਿਸੇ ਇੱਕ ਦੀ ਬਲੀ ਦੇ ਦੇਣਾ ਤਾਂ ਕਿ ਜਿਨ੍ਹਾਂ ਦਾ ਨੁਕਸਾਨ ਹੋਇਆ ਆ। ਤੁਸੀਂ ਅੱਜ ਵੀ ਵੱਡੀਆਂ ਵੱਡੀਆਂ ਏਜੰਸੀਆਂ ਸਰਕਾਰੀ ਜਿਹੜੀਆਂ ਕਿਸੇ ਵੀ ਯੂਰਪੀਅਨ ਕੰਟਰੀ ਵਿੱਚ ਦੇਖ ਲਿਓ, ਜਦੋਂ ਕਿਸੇ ਖਾਸ ਕਮਿਊਨਿਟੀ ਦੇ ਉੱਤੇ ਕੋਈ ਗੱਲ ਹੁੰਦੀ ਆ ਤਾਂ ਪੁਲਿਸ ਦੇ ਇੱਕ ਅੱਧੇ ਬੰਦੇ ਦੀ ਬਲੀ ਦੇ ਦਿੰਦੇ ਹੋ, ਇਹਦੇ ਹੁਕਮ ਦੇ ਨਾਲ ਹੋਇਆ, ਚਾਹੇ ਉਹਨੂੰ ਤਿਆਰ ਕੀਤਾ ਜਾਵੇ ਵੀ ਤੂੰ ਜ਼ਿੰਮੇਵਾਰੀ ਚੱਕ ਲੈ, ਜਾਂ ਆਪ ਆਪਣੇ ਵੱਲੋਂ ਕੋਈ ਇੱਦਾਂ ਦਾ ਪੈਂਤੜਾ ਸਸਪੈਂਡ ਕਰ ਦਿੱਤਾ ਜਾਵੇ ਅਗਲੇ ਨੂੰ, ਤਾਂ ਕਿ ਜਿਹੜੇ ਗੁੱਸੇ ਵਿੱਚ ਹੈ, ਜਿਹੜੀ ਧਿਰ ਉਹਦਾ ਗਿਲਾ ਕਰਕੇ ਬੈਠੀ ਆ, ਉਹਨੂੰ ਤਸੱਲੀ ਹੋ ਜਾਵੇ। ਉਹ ਤਸੱਲੀ ਅੱਜ ਤੱਕ ਸਾਨੂੰ ਜੂਨ 84 ਵਿੱਚ ਕੀ ਹੋਇਆ ਉਹ ਸਾਰਾ ਕੁਝ ਅਸੀਂ ਭੁਲਾ ਕੇ ਬੈਠੇ ਹਾਂ। ਇਹ ਕਹਿ ਕੇ ਵੀ ਇੰਦਰਾ ਗਾਂਧੀ ਨੂੰ ਘਰ ਜਾ ਕੇ ਮਾਰਿਆ ਸੀ। ਪੁਲਿਸ ਮੁਕਾਬਲੇ ਕਿਉਂ ਝੂਠੇ ਬਣੇ ਆ, ਕਿਉਂ ਉਹਨਾਂ ਲੋਕਾਂ ਨੂੰ ਪਰੇਸ਼ਾਨ ਕੀਤਾ ਗਿਆ, ਉਹ ਡਿਸਕਸ ਨਹੀਂ ਹੋ ਰਿਹਾ। ਸਿੱਧਾ ਅਸੀਂ ਉੱਥੇ ਪਹੁੰਚ ਜਾਂਦੇ ਹਾਂ ਵੀ ਬੇਅੰਤ Singh ਦਾ ਦੇਖੋ ਜਿਹਨੇ ਇਹ ਕੰਮ ਕੀਤਾ ਸੀ ਕੀ ਬਣਾਇਆ ਸੀ, ਉਹਦੇ ਨਾਲ ਤਸੱਲੀ ਲੈ ਕੇ ਬਹਿ ਜਾਂਦੇ ਅਸੀਂ। ਪਰ ਜੇ ਸਾਡੀ ਮੁੱਢਲੀ ਵਫਾਦਾਰੀ ਗੁਰੂ ਸਾਹਿਬ ਦੇ ਨਾਲ ਹੋਵੇ, ਫਿਰ ਹਮੇਸ਼ਾ ਅਲਰਟ ਰਹੀਏ ਅਸੀਂ, ਫਿਰ ਸਾਡਾ ਧਿਆਨ ਹੋਵੇ ਵੀ ਨਹੀਂ ਸਾਨੂੰ ਕਿਸ ਰਾਹ ਤੋਰਿਆ ਜਾ ਰਿਹਾ ਹੈ। ਭਿੰਡਰਾਂ ਵਾਲੇ ਤੋਂ ਉਸ ਐਪੀਸੋਡ ਤੋਂ ਬਾਅਦ, ਹਾਲਾਂਕਿ ਮਾਸਟਰ ਤਾਰਾ Singh ਵਾਲਾ ਸਾਹਮਣੇ ਸੀ, ਅਕਾਲੀ ਦਲ ਜਦੋਂ ਤੋਂ 1925 ਤੋਂ ਸ਼ਾਇਦ ਹੋਂਦ ਦੇ ਵਿੱਚ ਆਇਆ, ਕਿੰਨੀ ਵਾਰੀ ਪੂਰੇ ਦਾ ਪੂਰਾ ਅਕਾਲੀ ਦਲ ਹੀ ਚੱਕ ਕੇ ਦੂਜੀਆਂ ਪੋਲੀਟੀਕਲ ਪਾਰਟੀਆਂ ਦੇ ਨਾਲ ਮਰਜ ਹੋ ਗਿਆ, ਕਿੰਨੀ ਵਾਰ ਹੋਇਆ? ਸਣੇ ਦਮਦਮੀ ਟਕਸਾਲ ਜਿੰਨੇ ਡੇਰੇ ਆ, ਜਿੰਨੇ ਬ੍ਰਹਮ ਗਿਆਨੀ ਕਹਾਉਣੇ ਵਾਲੇ ਆ, ਇੱਕ ਉਹਨਾਂ ਚੋਂ ਇੱਕ ਵੀ ਤੁਸੀਂ ਲੱਭ ਕੇ ਦਿਖਾ ਦਿਓ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਦੇ ਨਾਲ ਮੇਲ ਖਾਂਦਾ।